ਅੱਜ ਮੈਂ ਪੰਜਾਬ ਪ੍ਰਧਾਨ ਭਰਤੀਆ ਵਾਲਮੀਕਿ ਧਰਮ ਸਮਾਜ ਸੁਰਿੰਦਰ ਜਾਜਾ, ਸੰਦੀਪ ਬੱਬੂ ਜੀ ਅੱਜਵਾਲ ਤੋਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ। ਪਿਛਲੇ ਦਿਨਾਂ ਤੋਂ ਇੱਕ ਘਟਨਾਕ੍ਰਮ ਜੋ ਚੱਲ ਰਿਹਾ hoshiarpur, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ। ਭਰਤੀਆ ਵਾਲਮੀਕਿ ਧਰਮ ਸਮਾਜ ਸਮਾਜ ਨੂੰ ਕਦੀ ਵੀ ਵੰਡਣ ਦੀ ਕੋਸ਼ਿਸ਼ ਨਹੀਂ ਕਰਦਾ। ਸਮਾਜ ਦੇ ਹਰ ਕਿਤੇ ਵੀ ਸਮਾਜ ਦੀ ਸਮੱਸਿਆ ਆ, ਕਿਤੇ ਸਮਾਜ ਨਾਲ ਭੇਦਭਾਵ ਹੋ ਰਿਹਾ ਆ, ਕੋਈ ਵੀ ਸਮਾਜ ਦਾ ਮਸਲਾ ਹਰ ਸਮੇਂ ਵਧੀਆ ਤਰੀਕੇ ਨਾਲ ਅੱਗੇ ਹੋ ਕੇ ਖੜਦਾ। ਔਰ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਬੜੇ ਸਤਿਕਾਰਤ ਹੋ ਸਾਰੇ ਜਿੰਨੇ ਵੀ ਪੱਤਰਕਾਰ ਵੀਰ, ਚਾਹੇ ਸੋਸ਼ਲ ਮੀਡੀਆ ਤੋਂ, ਚਾਹੇ ਪੱਤਰਕਾਰ ਭਾਈਚਾਰਾ, ਪੇਪਰ ਨਿਊਜ਼, ਜਿਸ ਤਰ੍ਹਾਂ ਜਿੱਥੇ ਜਿੱਥੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਜੀ ਆਇਆਂ, ਧੰਨਵਾਦ। ਔਰ hoshiarpur ਦੇ ਵਿੱਚ ਜਿਹੜੀ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਕਿ ਵਾਲਮੀਕੀ ਆਸ਼ਰਮ ਦਾ ਜੋ ਮਸਲਾ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਜਨਤਾ ਨੂੰ ਵੀ, ਸਮਾਜ ਨੂੰ ਵੀ ਅਪੀਲ ਕਰਨਾ ਚਾਹੁੰਦਾ, ਭਰਤੀਆ ਵਾਲਮੀਕਿ ਧਰਮ ਸਮਾਜ ਜਾਂ ਸਾਡਾ ਜ਼ਿਲ੍ਹਾ ਪ੍ਰਧਾਨ ਜੀ ਜਾਂ ਜਿੰਨੇ ਵੀ ਸਾਡੇ ਕਾਰਿਆਕਰਤਾ, ਇਹ ਕੱਲ੍ਹ ਵੀ ਆਸ਼ਰਮ ਦੇ ਮੁੱਦੇ ਤੇ ਸਮਾਜ ਦੇ ਨਾਲ ਖੜ੍ਹੇ ਸੀ, ਅੱਜ ਵੀ ਨਾਲ ਖੜ੍ਹੇ ਆ। ਔਰ ਕੱਲ੍ਹ ਵੀ ਕਿਸੇ ਤਰ੍ਹਾਂ ਦਾ ਵੀ ਜੋ ਸਾਨੂੰ ਸੇਵਾ ਆਸ਼ਰਮ ਦੇ ਮੁੱਦੇ ਤੇ ਲਾਉਂਦੇ ਆ, ਤਨੋਂ ਮਨੋਂ ਧਨੋਂ ਸੰਗਠਨ ਖੜ੍ਹਾ ਆ। ਮੈਂ ਇੰਨੀ ਬੇਨਤੀ ਕਰਨੀ ਹੈ, ਧੰਨਵਾਦ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਸਾਰਿਆਂ। ਮੈਂ ਬੱਬੂ ਅੱਜੋਵਾਲ, ਜ਼ਿਲ੍ਹਾ ਪ੍ਰਧਾਨ ਭਾਵਾਧਸ। ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਵਾਂ ਕਿ ਜਿਹੜੇ ਸਾਡੇ ਇੱਕ ਬੋਲ ਦੇ ਉੱਤੇ ਸਾਡੇ ਸਾਰੇ ਪ੍ਰੈਸ ਭਾਈਚਾਰਾ ਇੱਥੇ ਪਹੁੰਚਿਆ ਵਾ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ ਕਿ ਕੁਛ ਸਮੇਂ ਤੋਂ ਜੋ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਨੜੋਈਆਂ ਚੌਂਕ ਸ਼ਾਸਤਰੀ ਨਗਰ ਹੈਗਾ ਵਾ, ਉਹਦੇ ਵਿੱਚ ਉਹਦੇ ਸੰਬੰਧ ਵਿੱਚ ਬਹੁਤ ਜ਼ਿਆਦਾ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋ ਰਿਹਾ ਵਾ ਅਤੇ ਨਾਲ ਸਾਰੇ ਸਮਾਜ ਨੂੰ ਉਹ ਬੇਅਦਬੀ ਦੀਆਂ ਗੱਲਾਂ ਪਹੁੰਚ ਰਹੀਆਂ ਵਾ ਕਿ ਬੇਅਦਬੀ ਹੋ ਗਈ ਆ ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ਰਮ ਦੇ ਵਿੱਚ, ਕਿ ਜ਼ਮੀਨੀ 'ਤੇ ਕਬਜ਼ਾ ਹੋ ਗਿਆ ਵਾ। ਮੈਂ ਇਹ ਸਾਰੇ ਹੀ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਉਸ ਜ਼ਮੀਨ ਦੀ ਲੜਾਈ ਆ, ਉਸ ਜ਼ਮੀਨ ਦੀ ਲੜਾਈ ਦੇ ਵਿੱਚ ਭਰਤੀਆ ਵਾਲਮੀਕਿ ਧਰਮ ਸਮਾਜ ਭਾਵਾਧਸ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ ਅਤੇ ਖੜ੍ਹੀ ਵੀ ਰਹੂਗੀ। ਜੋ ਬੇਅਦਬੀ ਦਾ ਕਹਿ ਰਹੇ ਆ ਕਿ ਮਹਾਰਾਜ ਦੀ ਕਲਮ ਦੀ ਛੇੜਖਾਨੀ ਕੀਤੀ ਆ ਜਾਂ ਕਿਸੇ ਨੇ ਕਲਮ ਉਹਨਾਂ ਦੀ ਤੋੜੀ ਆ, ਇਸ ਚੀਜ਼ ਦਾ ਤਾਂ ਮੈਨੂੰ ਇਹ ਪਤਾ ਨਹੀਂ ਹੈ ਕਿ ਕਿਹਨੇ ਤੋੜੀ ਆ ਜਾਂ ਕਦੋਂ ਟੁੱਟੀ ਆ, ਪਰ ਮੈਨੂੰ ਇੰਨਾ ਜ਼ਰੂਰ ਪਤਾ ਵਾ ਕਿ ਜਿਸ ਦਿਨ ਹੁਸ਼ਿਆਰਪੁਰ ਹਨੇਰ ਚੱਕਰ ਬਹੁਤ ਜ਼ਿਆਦਾ ਆਇਆ ਪਿਆ ਸੀ ਤੇ ਅੱਠ ਤਰੀਕ ਨੂੰ, ਸ਼ਾਇਦ ਅੱਠ ਜਾਂ ਨੌ ਤਰੀਕ ਆ, ਤੇ ਰਾਜਾ ਹੰਸ ਜੀ ਨੇ ਮੈਨੂੰ ਕਾਲ ਕੀਤੀ ਕਿ ਬੱਬੂ, ਭਗਵਾਨ ਵਾਲਮੀਕੀ ਮਹਾਰਾਜ ਦੇ ਸਰੂਪ ਦੇ ਉੱਪਰ ਜਿਹੜਾ ਛਤਰ ਲੱਗਿਆ ਪਿਆ ਵਾ ਕਿ ਉਹ ਅੰਧੇਰੀ ਦੇ ਨਾਲ ਥੱਲੇ ਡਿੱਗ ਗਿਆ ਪਿਆ ਵਾ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਤਾਂ ਗੜ੍ਹਦੀ ਵਾਲਾ, ਤੁਸੀਂ ਜੇ ਉੱਥੇ ਹੈਗੇ ਤਾਂ ਤੁਸੀਂ ਚੁਕਵਾ ਦਿਓ। ਕਹਿੰਦੇ ਨਹੀਂ, ਮੈਂ ਟਾਂਡੇ ਨੂੰ ਜਾਂਦਾ ਪਿਆ ਵਾਂ। ਤੇ ਮੈਂ ਉਸੇ ਵੇਲੇ ਆਪਣੇ ਵਰਕਰਾਂ ਨੂੰ ਫੋਨ ਕੀਤਾ। ਮੇਰੇ ਵਰਕਰ ਬੱਸ ਸਟੈਂਡ ਦੇ ਉੱਤੇ ਕੰਮ ਕਰ ਰਹੇ ਸੀ, ਏ ਟੀ ਐਮ ਦੀ ਫਿਟਿੰਗ ਕਰ ਰਹੇ ਸੀ ਬੈਂਕ ਦੀ। ਤੇ ਉਹ ਉੱਥੋਂ ਗਏ ਤਿੰਨ ਜਾਣੇ, ਤਾਂ ਉਹਨਾਂ ਨੇ ਜਾ ਕੇ ਛਤਰ ਨੂੰ, ਮਹਾਰਾਜ ਦੀ ਛਤਰ ਨੂੰ ਚੱਕ ਕੇ ਤੇ ਸਾਈਡ ਤੇ ਰੱਖਿਆ। ਤੇ ਉੱਥੋਂ ਨਾਲ ਹੀ ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਭਾਜੀ, ਮੂਰਤੀ ਦੀ ਜਿਹੜੇ ਤਿੰਨ ਚਾਰ ਪੰਜ ਜਗ੍ਹਾ ਦੇ ਉੱਤੋਂ ਅਖੰਡਿਤ ਹੋ ਗਈ ਪਈ ਆ ਮਹਾਰਾਜ ਦੀ, ਕਿ ਇੱਕ ਸਟਾਰਟਿੰਗ ਸਿਰ ਦੇ ਉੱਤੇ ਸਰੂਪ ਆ ਉੱਥੇ, ਇੱਕ ਮਹਾਰਾਜ ਦੇ ਜਿਹੜਾ ਪੰਖ ਵਾ ਉੱਤੋਂ, ਉਹਦੀਆਂ ਸਨੈਪ ਫੋਟੋਆਂ ਮੇਰੇ ਕੋਲ ਹੈਗੀਆਂ ਵਾ। ਕਿ ਮੈਂ ਆਪਣੇ ਬੰਦੇ ਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹ ਮੂਰਤੀ ਦੀ ਆਪਾਂ ਰਿਪੇਅਰ ਕਰਵਾ ਦੇਵਾਂਗੇ, ਆਪਣਾ ਬੰਦਾ ਲਗ ਭੇਜ ਕੇ। ਤੇ ਉਹ ਜਦੋਂ ਫਿਰ ਮੈਨੂੰ ਚੌਵੀ ਤਰੀਕ ਨੂੰ ਇਹਨਾਂ ਨੇ ਬੇਅਦਬੀ ਦਾ ਮੈਟਰ ਚੱਕ ਲਿਆ, ਤੇ ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਯਾਰ, ਜੋ ਆਪਾਂ ਜ਼ਮੀਨੀ ਮੁੱਦੇ ਤੇ ਆਪਾਂ ਲੜਾਈ ਲੜ ਰਹੇ ਆ, ਕਿਉਂ ਆਪਾਂ ਸਾਰੇ ਜ਼ਮੀਨੀ ਮੁੱਦੇ ਤੇ ਲੜੀਏ, ਕਿ ਆਪਣੇ ਭਗਵਾਨ ਮਹਾਰਾਜ ਵਾਲਮੀਕੀ ਮਹਾਰਾਜ ਦੀ ਬੇਅਦਬੀ ਕੀ ਕਿਸੇ ਹੋਰ ਵੀ ਧਰਮ ਦੀ ਬੇਅਦਬੀ ਕੋਈ ਨਹੀਂ ਕਰ ਸਕਦਾ, ਨਾ ਅਸੀਂ ਕਰਨ ਦੇ ਸਕਦੇ ਹਾਂ ਤੇ ਨਾ ਹੀ ਕਿਸੇ ਦੀ ਇੰਨੀ ਹਿੰਮਤ ਹੈਗੀ ਹੈ ਕਿ ਸਾਡੇ ਮਹਾਰਾਜ ਦੀ ਕਲਮ ਤੋੜ ਦੇਵੇ ਤੇ ਅਸੀਂ ਉਹਨੂੰ ਦੋ ਚੀਰ ਕਰਕੇ ਉੱਥੇ ਪਾੜ ਕੇ ਗੱਡ ਨਾ ਦੇਵਾਂਗੇ। ਜਿਹੜੀ ਮੂਰਤੀ ਦੀ ਬੇਅਦਬੀ ਇਹ ਸਾਡੇ ਕੁਛ ਸਮਾਜ ਦੇ ਸ਼ਰਾਰਤੀ ਅਨਸਰ ਕਹਿ ਰਹੇ ਆ ਕਿ ਮੂਰਤੀ ਬੇਅਦਬੀ ਹੋਈ ਆ, ਪਰ ਇਹ ਉਹਨਾਂ ਨੂੰ ਪਤਾ ਹੋਊਗਾ ਹੋਈ ਆ, ਪਰ ਜੋ ਸਾਨੂੰ ਪਤਾ ਵਾ, ਮੈਂ ਛਤਰ ਚਕਵਾਇਆ ਉੱਥੋਂ, ਮੇਰਾ ਬੰਦਾ ਨਾਲ ਬੈਠਾ ਵਾ ਜਿਹੜਾ ਛਤਰ ਚੱਕ ਕੇ ਆਇਆ, ਤੇ ਉਹਨੇ ਮੈਨੂੰ ਫੋਟੋਆਂ ਸੈਂਡ ਕੀਤੀਆਂ ਕਿ ਭਾਜੀ, ਇੱਥੋਂ ਇੱਥੋਂ ਮੂਰਤੀ ਖੰਡਿਤ ਹੋਈ ਆ। ਇਹ ਕਲਮ ਦੀ ਇਕੱਲੀ ਗੱਲ ਕਰ ਰਹੇ ਆ ਕਿ ਕਲਮ ਟੁੱਟੀ ਆ, ਕਲਮ ਨਹੀਂ ਟੁੱਟੀ। ਕਲਮ ਦੇ ਨਾਲ ਨਾਲ ਭਗਵਾਨ ਵਾਲਮੀਕ ਮਹਾਰਾਜ ਦੇ ਸਰੂਪ ਤੇ ਪੰਜ ਤੋਂ ਛੇ ਜਗ੍ਹਾ ਦੇ ਉੱਤੋਂ ਉਹ ਛਤਰ ਡਿੱਗਣ ਕਰਕੇ ਉਹ ਟੁੱਟੀ ਆ। ਤੁਸੀਂ ਜਾ ਕੇ ਵੀ ਦੇਖ ਸਕਦੇ ਆ ਕਿ ਛਤਰ ਦੇ ਉੱਤੇ ਜਿਹੜੀ ਪਾਈਪ ਲੱਗੀ ਪਈ ਆ, ਉਹ ਅੱਜ ਵੀ ਉਸੇ ਤਰ੍ਹਾਂ ਬੈਂਡ ਵਾ ਜਿਸ ਤਰ੍ਹਾਂ ਉਸ ਦਿਨ ਬੈਂਡ ਸੀਗੀ ਜਿਸ ਦਿਨ ਹਨੇਰੀ ਚੱਕਰ ਆਇਆ ਸੀ। ਮੈਂ ਤਾਂ ਇਹ ਆਪਣੇ ਸਮਾਜ ਨੂੰ ਕਹਿਣਾ ਚਾਹੁੰਦਾ ਵਾਂ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਦੋ ਵਾਰ ਇਸ ਸਮਾਜ ਦੀ ਮੀਟਿੰਗ ਜ਼ਮੀਨੀ ਮੁੱਦੇ ਤੇ ਹੋਈ ਆ, ਜਿਹੜੀ ਕਿ ਮੈਂ ਇਸ ਜ਼ਮੀਨ ਦੇ ਵਿੱਚ ਮੈਟਰ 'ਚ ਪੈਣਾ ਨਹੀਂ ਚਾਹੁੰਦਾ ਸੀ। ਮੈਨੂੰ ਪਵਨ ਆਦੀਆ ਜੀ ਨੇ ਕਿਹਾ ਕਿ ਬੱਬੂ, ਇਹ ਜ਼ਮੀਨ ਦਾ ਮੈਟਰ ਆਪਣੇ ਸਮਾਜ ਦਾ ਵਾ, ਕਿ ਤੂੰ ਇਹਨਾਂ ਮੁੰਡਿਆਂ ਨਾਲ ਗੱਲ ਕਰ ਜਿਨ੍ਹਾਂ ਨੇ ਜ਼ਮੀਨ ਖਰੀਦੀ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਦੇਖੋ ਜੀ, ਮੈਂ ਨਹੀਂ ਇਸ ਅਲਸੇਟ 'ਚ ਪੈਣਾ ਕਿ ਸਾਡਾ ਸਮਾਜ ਇੱਕ ਮਿੰਟ ਤੋਂ ਪਹਿਲਾਂ ਇੱਕ ਦੂਜੇ ਨੂੰ ਬਦਨਾਮ ਕਰਨ ਲੱਗ ਪੈਂਦਾ ਵਾ, ਪਰ ਮੈਂ ਫਿਰ ਵੀ ਬਰਾਦਰੀ ਦੇ ਹੋਣ ਦੇ ਨਾਤੇ ਜਿਨ੍ਹਾਂ ਮੁੰਡਿਆਂ ਨੇ ਜ਼ਮੀਨ ਖਰੀਦੀ ਉਹਨਾਂ ਦੀ ਮੀਟਿੰਗ ਮੈਂ ਅੰਬਰ ਹੋਟਲ ਦੇ ਵਿੱਚ ਸਮਾਜ ਦੇ ਸਾਰੇ ਮੋਹਤਬਾਰ ਵਿਅਕਤੀ ਬੈਠੇ ਸੀਗੇ, ਨੌ ਤਰੀਕ ਨੂੰ ਮੈਂ ਕਰਵਾਈ ਆ। ਉਹਦੇ ਵਿੱਚ ਆਦੀਆ ਸਾਹਿਬ ਨੇ ਬੈਠ ਕੇ ਸਾਰਾ ਸਮਾਜ ਨੂੰ ਦੱਸਿਆ ਕਿ ਪਹਿਲਾਂ ਉਹਨਾਂ ਨੇ ਜ਼ਮੀਨ ਲੈਣ ਤੋਂ ਪਹਿਲਾਂ, ਉਹਨਾਂ ਮੁੰਡਿਆਂ ਨੇ ਵੀ ਦੱਸਿਆ ਕਿ ਜ਼ਮੀਨ ਲੈਣ ਤੋਂ ਪਹਿਲਾਂ ਮੈਂ ਵਾਲਮੀਕੀ ਸਭਾ ਦੇ ਬੱਬੂ ਮੰਗੂ ਉਹਨਾਂ ਨੂੰ ਕਾਲ ਕਰਕੇ ਦੱਸਿਆ ਕਿ ਤੁਹਾਡਾ ਇਸ ਆਸ਼ਰਮ ਦੀ ਜ਼ਮੀਨ ਦੇ ਨਾਲ ਕੋਈ ਲਿੰਕ। ਉਹਨਾਂ ਨੇ ਮਹਿੰਦਰਪਾਲ ਕੈਪੀਟਲ ਟੇਲਰ ਵਾਲੇ ਉਹਨਾਂ ਨੂੰ ਦੱਸਿਆ ਕਿ ਹਾਂ ਵੀ ਇਸ ਜ਼ਮੀਨ ਦੇ ਨਾਲ ਕੋਈ ਲਿੰਕ ਤੇ ਤੁਸੀਂ ਦੱਸ ਦਿਓ, ਅਸੀਂ ਨਹੀਂ ਜ਼ਮੀਨ ਖਰੀਦਦੇ ਜਾਂ ਸਾਡੇ ਨਾਲ ਬੈਠ ਕੇ ਗੱਲ ਕਰ ਲਓ।
ਪਰ ਉਹਨਾਂ ਨੇ ਕਿਸੇ ਵੀ ਸਮਾਜ ਦੇ ਸਾਡੇ ਬੰਦੇ ਨੇ ਉਹਨਾਂ ਦੇ ਨਾਲ ਗੱਲ ਨਹੀਂ ਕੀਤੀ। ਪਰ ਆਦੀਆ ਸਾਹਿਬ ਦੇ ਕਹਿਣ ਦੇ ਉੱਤੇ ਆਪਾਂ ਉਹਨਾਂ ਨੂੰ ਅੰਬਰ ਹੋਟਲ ਦੇ ਵਿੱਚ ਵੀ ਬਿਠਾਇਆ ਤੇ ਉੱਥੇ ਵੀ ਤੇਰਾਂ ਤਰੀਕ ਨੂੰ ਅਸੀਂ ਦੁਬਾਰਾ ਮੀਟਿੰਗ ਕੀਤੀ, ਜਿਹੜੀ ਕਿ ਉਹ ਸ਼ਹਿਰਾਜ ਹੋਟਲ ਦੇ ਵਿੱਚ ਹੋਈ ਆ। ਉੱਥੇ ਵੀ ਇਹਦੀ ਸਮਾਜ ਦੇ ਸਾਰੇ ਮੋਹਤਵਾਰ ਵਿਅਕਤੀ ਬੈਠੇ ਸੀ। ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕਹੀ ਕਿ ਪਚਵੰਜਾ ਲੱਖ ਰੁਪਈਆ, ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਸਾਡਾ ਪਚਵੰਜਾ ਲੱਖ ਰੁਪਈਆ ਸਾਡਾ ਖਰਚਾ ਹੋਇਆ ਵਾ, ਤੇ ਪਰ ਉਹ ਬਾਅਦ 'ਚੋਂ ਜੀ ਕਹਿਣ ਲੱਗ ਪਏ ਕਿ ਸਾਡੇ ਕੁਛ ਜ਼ਿਆਦਾ ਹੋਏ। ਆਪਾਂ ਉਹਨਾਂ ਨੇ ਕਿਹਾ ਕਿ ਨਹੀਂ ਯਾਰ, ਇਹ ਬਿਲਕੁਲ ਤੁਸੀਂ ਗਲਤ ਗੱਲ ਕਰ ਰਹੇ ਆ, ਕਿ ਜੇ ਤੁਸੀਂ ਪਹਿਲੀ ਕਮਿਟਮੈਂਟ ਕੀਤੀ ਸੀ ਉਸ 'ਤੇ ਉਤਰੋ। ਫਿਰ ਅਸੀਂ ਉਹਨਾਂ ਨੇ ਕਿਹਾ ਕਿ ਆਦੀਆ ਸਾਹਿਬ ਨੇ ਕਿਹਾ ਕਿ ਸਾਡਾ ਸਮਾਜ ਨਹੀਂ ਦੇ ਸਕਦਾ, ਤੁਸੀਂ ਇਸ ਜ਼ਮੀਨ ਦਾ ਉਹਨਾਂ ਵਾਲਮੀਕੀ ਸਮਾਜ ਨਾਲ ਗੱਲ ਕਰਕੇ ਕਿ ਤੁਸੀਂ ਵਾਲਮੀਕ ਮਹਾਰਾਜ ਦਾ ਫਰੰਟ ਛੱਡ ਦਿਓ, ਇੱਕ ਸਾਈਡ ਦੇ ਉੱਤੇ ਜ਼ਮੀਨ ਤੁਸੀਂ ਹਰਿਆਣਾ ਰੋਡ ਤੇ ਲੈ ਲਓ। ਇਹ ਬਲਬਲੀ ਤੌਰ ਤੇ ਗੱਲ ਹੋਈ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਤੁਸੀਂ ਵਾਲਮੀਕ ਮਹਾਰਾਜ ਦੀ ਬੱਬੂ ਮੰਗੂ ਨਹੀਂ ਕਹਿੰਦੇ ਸੀਗੇ ਵੀ ਅਸੀਂ ਪਚਵੰਜਾ ਲੱਖ ਰੁਪਈਆ, ਵਾਲਮੀਕੀ ਸਭਾ ਵਾਲੇ ਕਹਿੰਦੇ ਸੀਗੇ ਕਿ ਅਸੀਂ ਪਚਵੰਜਾ ਲੱਖ ਰੁਪਈਆ ਉਹਨਾਂ ਨੂੰ ਦੇ ਦਿੰਦੇ ਆ, ਪਰ ਨਹੀਂ ਗੱਲ ਹੋਈ। ਮੈਂ ਤਾਂ ਅੱਜ ਵੀ ਆਪਣੇ ਸਮਾਜ ਦੇ ਨਾਲ ਖੜਾ ਵਾਂ ਕਿ ਜੇ ਉਸ ਜ਼ਮੀਨ ਦੀ ਕਿਤੇ ਸੈਟਲਮੈਂਟ ਹੁੰਦੀ ਆ, ਜੋ ਸਾਡੀ ਸੇਵਾ ਸਾਡਾ ਸਮਾਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਸੰਗਠਨ ਨੂੰ ਲਗਾਊਗੀ, ਉਹ ਅਸੀਂ ਅੱਜ ਵੀ ਨਿਭਾਉਣ ਨੂੰ ਤਿਆਰ ਹਾਂ ਤੇ ਨਿਭਾਵਾਂਗੇ ਵੀ। ਅਸੀਂ ਹੁਣ ਵੀ ਆਪਣੇ ਸਮਾਜ ਨਾਲ ਉਸ ਜ਼ਮੀਨ ਦੇ ਮੈਟਰ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਖੜੇ ਰਵਾਂਗੇ। ਪਰ ਜਿਹੜੀ ਇਹ ਬੇਅਦਬੀ ਦੀ ਗੱਲ ਆ, ਅਸੀਂ ਉਹ ਬੇਅਦਬੀ ਦੀ ਗੱਲ ਆਪਣੀ ਸਪਸ਼ਟੀਕਰਨ ਕਰਨਾ ਚਾਹੁੰਦੇ ਸੀਗੇ ਕਿ ਸਾ ਅਸੀਂ ਵੀ ਰੋਜ਼ ਅੰਦਰੋਂ ਅੰਦਰ ਹੀ ਘੁੱਟਦੇ ਪਏ ਸੀਗੇ ਕਿ ਸਾਨੂੰ ਵੀ ਅਲੱਗ-ਅਲੱਗ ਮੁਹੱਲਿਆਂ ਤੋਂ ਫੋਨ ਆਉਂਦੇ ਪਏ ਸੀਗੇ ਕਿ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦਾ ਅੱਜ ਵੀ ਕਸਮ ਖਾ ਕੇ ਕਹਿੰਦੇ ਆ ਕਿ ਸਾਨੂੰ ਇਹ ਪਤਾ ਕਿ ਛਤਰ ਹਨੇਰੀ ਦੇ ਨਾਲ ਡਿੱਗਣ ਕਰਕੇ ਹੋਇਆ ਵਾ। ਬਾਕੀ ਜੇ ਬੇਅਦਬੀ ਹੋਈ ਆ ਤੇ ਜਿਹੜੇ ਬੰਦੇ ਕਹਿੰਦੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਉਹ ਕਿਹਨੇ ਕੀਤੀ ਆ ਜਾਂ ਕਿਹਨੇ ਕਰਵਾਈ ਆ।
ਸਰ, ਜਿੱਦਾਂ ਅੱਜ ਪ੍ਰੈਸ ਕਾਨਫਰੰਸ ਹੋਈ ਹੈ ਬੇਅਦਬੀ ਵਾਲਾ, ਇਹ ਤੁਹਾਨੂੰ ਲੱਗਦਾ ਵੀ ਇਹ ਚੀਜ਼ ਜਿਹੜਾ ਜ਼ਮੀਨੀ ਵਿਵਾਦ ਆ ਉਹਨੂੰ ਬੇਅਦਬੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ?
ਮੈਨੂੰ ਤਾਂ ਇਹ ਇਹ ਨਹੀਂ ਲੱਗਦਾ ਜੀ, ਇਸ ਇਸ ਬਾਰੇ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਇਹ ਕਹਿੰਦੇ ਕਿ ਬੇਅਦਬੀ ਦੇ ਮੈਟਰ ਨੂੰ ਨਾ ਜ਼ਮੀਨੀ ਵਿਵਾਦ ਨਾਲ ਜੋੜਿਆ ਜਾਵੇ।
ਨਹੀਂ।
ਕੋਈ ਗੱਲ ਹੋਈ।
ਨਹੀਂ, ਪਰ ਉਹ ਬਾਈ ਨੇਮ ਉਹਨਾਂ ਨੇ ਕੰਪਲੇਂਟ ਕੀਤੀ ਹੈ, ਫਿਰ ਕਿਸ ਆਧਾਰ ਤੇ ਕੀਤੀ? ਕੋਈ ਪ੍ਰੂਫ ਉਹਨਾਂ ਕੋਲ ਮਿਲੇ ਆ ਜਾਂ ਕਿੱਦਾਂ?
ਸ਼ਾਇਦ ਉਹਨਾਂ ਕੋਲ ਕੋਈ ਪ੍ਰੂਫ ਹੋਊਗਾ ਜੀ। ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਵਾ ਤੇ ਉਹ ਤੁਹਾਨੂੰ ਦਿਖਾਣ ਜਾਂ ਪ੍ਰਸ਼ਾਸਨ ਨੂੰ ਦੇਣ, ਪ੍ਰਸ਼ਾਸਨ ਨੂੰ ਦੇਣ।
ਬੰਦ ਦੀ ਕਾਲ ਕੀਤੀ ਇਹਨਾਂ ਨੇ।
ਉਹ ਜਾਂਦੇ ਜ਼ਿਆਦਾ, ਉਹ ਜ਼ਿਆਦਾ ਜੀ।
ਉਹ ਉਹ ਜਾਣਦੇ ਜੀ, ਉਸ ਬਾਰੇ ਸਾਨੂੰ ਨਹੀਂ ਪਤਾ ਜੀ, ਅਸੀਂ ਨਹੀਂ ਪੈਣਾ ਚਾਹੁੰਦੇ ਜੀ।
ਦੇਖੋ, ਇਸ ਇਸ ਇਸ਼ੂ 'ਚ ਆਪਾਂ ਨਹੀਂ ਪੈਣਾ, ਅਸੀਂ ਸਮਾਜ ਦੇ ਨਾਲ ਖੜੇ ਹਾਂ ਜੀ।
ਅਸੀਂ ਸਮਾਜ ਦੇ ਨਾਲ ਖੜੇ ਹਾਂ, ਅੱਜ ਵੀ ਖੜੇ ਹਾਂ, ਬੰਦ ਦੇ ਕੋਲ ਵੀ ਦੇਵਾਂਗੇ ਇਸ ਜੇ ਜ਼ਮੀਨੀ ਮੈਟਰ ਦੇ ਨਾਲ,
ਜੇ ਸਮਾਜ ਬੰਦ ਦੀ ਕੌਲ ਵੀ ਦਊਗਾ, ਅਸੀਂ ਖੜੇ ਹਾਂ ਜੀ, ਬੰਦ ਵੀ ਕਰਾਂਗੇ ਜੀ।
ਅੱਛਾ, ਇੱਕ ਇੱਕ ਮਿੰਟ, ਇਹ ਦੱਸੋ ਕਿ ਤੁਸੀਂ ਕਹਿੰਦੇ ਹਨੇਰੀ ਨਾਲ ਉਹ ਮੂਰਤੀ ਜਿਹੜੀ ਖੰਡਿਤ ਹੋਈ ਆ, ਤੇ ਉਹਨਾਂ ਨੇ ਖ- ਹਨੇਰੀ ਕਿਤੇ ਕਿੰਨੀ ਤਰੀਕ ਨੂੰ ਆਈ ਹੈ ਤੇ ਉਹਨਾਂ ਨੇ ਬੇਅਦਬੀ ਦਾ ਜਿਹੜਾ ਰੌਲਾ ਉਹ ਕਦੋਂ ਕਿੰਨੀ ਤਰੀਕ ਨੂੰ ਪਾਇਆ?
ਜ਼ਮੀਨੀ ਮੈਟਰ ਦੇ ਨਾਲ ਸਮਾਜ ਦਊਗਾ ਤਾਂ ਆਪਾਂ ਨਾਲ ਉਹਦੇ ਖੜੇ। ਵੈਸੇ ਜੀ ਇਹ ਅੱਠ ਜਾਂ ਨੌ ਤਰੀਕ ਨੂੰ ਮੇਰੇ ਬੰਦਿਆਂ ਨੇ ਇੱਥੋਂ ਛਤਰ ਚਕਾ ਚੱਕ ਕੇ, ਹਨੇਰੀ ਜਿਸ ਦਿਨ ਆਈ ਆ, ਬਹੁਤ ਜ਼ਿਆਦਾ ਹਨੇਰੀ ਆਈ ਆ ਹੁਸ਼ਿਆਰਪੁਰ ਦੇ ਵਿੱਚ, ਅੱਠ ਔਰ ਨੌ ਤਰੀਕ ਦੇ ਵਿੱਚ ਵਿੱਚ ਆਈ, ਮੈਨੂੰ ਕਨਫਰਮ ਡੇਟ ਨਹੀਂ ਪਤਾ। ਉਸ ਵੇਲੇ ਚਕਾ ਕੇ ਸਾਈਡ ਤੇ ਰੱਖਿਆ। ਜਿਹੜਾ ਨਾ ਬੇਅਦਬੀ ਦਾ ਮੁੱਦਾ ਚੱਕਿਆ, ਚੌਵੀ ਤਰੀਕ ਨੂੰ ਚੱਕਿਆ ਜੀ, ਮੀਟਿੰਗਾਂ ਤੋਂ ਬਾਅਦ ਚੱਕਿਆ। ਦੋ ਮੀਟਿੰਗਾਂ ਇਹ ਸ਼ਿਰਾਜ ਦੇ ਵਿੱਚ ਤੇ ਅੰਬਰ ਦੇ ਵਿੱਚ ਇਹ ਜ਼ਮੀਨ ਦੇ ਮੈਟਰ ਦੇ ਵਿੱਚ ਹੋ ਗਈ ਵੀਆਂ ਸੀ। ਉਸ ਵੇਲੇ ਵੀ ਛਤਰ ਮਹਾਰਾਜ ਦਾ ਉੱਥੇ ਡਿੱਗਿਆ ਪਿਆ ਸੀਗਾ, ਸਾਈਡ ਤੇ ਪਿਆ ਸੀਗਾ। ਉਸ ਵੇਲੇ ਵੀ ਕਲਮ ਟੁੱਟੀ ਪਈ ਸੀਗੀ ਤੇ ਮਹਾਰਾਜ ਦੀ ਮੂਰਤੀ ਅਖੰਡਿਤ ਹੋਈ ਪਈ ਸੀ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਬਾਬਾ ਧਾਮ ਜਿਹੜੀ ਹੈਗੀ ਆ, ਉਹ ਜ਼ਮੀਨ ਦੇ ਮੈਟਰ ਦੇ ਵਿੱਚ ਹਰ ਹਾਲਤ ਦੇ ਵਿੱਚ ਇਹਨਾਂ ਦੇ ਨਾਲ ਖੜੀ ਆ, ਵੀ ਜੇ ਇਹ ਬ- ਬੇਅਦਬੀ ਵਾਲਾ ਮੁੱਦਾ ਉਠਾਉਂਦੇ ਹੈਗੇ ਤੇ ਉਹਦੇ ਵਿੱਚ
ਹਾਂਜੀ ਹਾਂਜੀ
ਨਹੀਂ ਜੀ ਨਹੀਂ, ਜੇ ਦੇਖੋ, ਤੁਸੀਂ ਬੜੇ ਸਿਆਣੇ ਹੋ ਜੀ, ਸੂਝਵਾਨ ਹੋ ਸਾਰੇ।
ਹਾਂ।
ਪੱਤਰਕਾਰ ਭਾਈਚਾਰਾ ਵੈਸੇ ਹੀ ਸਾਡਾ ਜਿਹੜਾ ਚੌਥਾ ਥੰਮ੍ਹ ਆ ਲੋਕਤੰਤਰ ਦਾ। ਪਹਿਲੀ ਗੱਲ ਤਾਂ ਤੁਸੀਂ ਸਾਰਾ ਵੈਰੀਫਾਈ ਕਰ ਸਕਦੇ ਹੋ। ਸੈਕੰਡਲੀ, ਪ੍ਰਸ਼ਾਸਨ ਸਾਡਾ ਜਿਹੜਾ ਬੜਾ ਜ਼ਿੰਮੇਵਾਰ ਆ, ਉਹਨਾਂ ਦਾ ਵੀ ਜ਼ਿੰਮੇਵਾਰੀ ਤੈਅ ਵੀ ਆ। ਜੇ ਇਹ ਸਾਬਤ ਹੁੰਦਾ ਆ ਕਿ ਬੇਅਦਬੀ ਹੋਈ ਤਾਂ ਅਸੀਂ ਤਾਂ ਵੀ ਸਮਾਜ ਨਾਲ ਖੜੇ ਹਾਂ, ਅਸੀਂ ਤਾਂ ਵੀ ਸਮਾਜ ਭਾਵਾਧਸ ਸਾਹਮਣੇ
ਬੇਅਦਬੀ ਹੋਈ, ਅਸੀਂ ਅਸੀਂ ਭਾਵਾਧਸ ਸਾਰੀ ਟੀਮ ਖੜੀ ਆ ਸਮਾਜ ਦੇ, ਜੇ
ਨਹੀਂ, ਇੱਕ ਚੀਜ਼
ਜਿਹੜੀ ਕਿਉਂਕਿ
ਬੇਅਦਬੀ ਹੋਈ ਆ।
ਹੋਰ ਉੱਥੇ ਆਈ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹ ਜ਼ਮੀਨ ਦੇ ਉੱਪਰ ਅਹ, ਕਹਿ ਲਓ ਵੀ ਗੈਂਗਸਟਰਾਂ ਨੇ ਕਬਜ਼ਾ ਕੀਤਾ ਜਾਂ ਕਿੱਦਾਂ, ਉਹ ਕੀ ਮਸਲਾ ਹੈ? ਕਿਹੜੇ ਗੈਂਗਸਟਰ ਨੇ ਜਿਹੜੇ ਉਹ ਕਬਜ਼ਾ ਕੀਤਾ ਕਹਿੰਦੇ?
ਤੇ ਉਸ ਵੇਲੇ ਜੀ ਸਾਨੂੰ ਨਹੀਂ ਪਤਾ ਜੀ, ਇਹ ਕੋਈ ਮੁੰਡਾ ਕਾਲੂ ਆ ਜੀ ਆਪਣੇ ਰਹੀਮਪੁਰ ਮੰਡੀ ਤੋਂ, ਜਿਸ ਬੰਦੇ ਨੇ ਜ਼ਮੀਨ ਲਈ ਹੈ ਜੀ, ਉਸ ਬੰਦੇ ਨੂੰ ਮੈਂ ਅੰਬਰ ਹੋਟਲ ਦੇ ਵਿੱਚ ਬਿਠਾਇਆ ਇਹਨਾਂ ਦੇ ਨਾਲ, ਉਹਦੇ ਨਾਮ ਤੇ ਰਜਿਸਟਰੀ ਆ।
ਹੂੰ।
ਇੱਕ ਰੋਹਿਤ ਠਾਕਰ ਆ ਮੁੰਡਾ, ਉਹਦੇ ਨਾਮ ਤੇ ਰਜਿਸਟਰੀ ਆ। ਤਿੰਨ ਬੰਦੇ ਆ, ਉਹਨਾਂ ਦੇ ਨਾਮ ਤੇ ਉੱਤੇ ਰਜਿਸਟਰੀ ਆ। ਉਹਨਾਂ ਨੂੰ ਮੈਂ ਇਹਨਾਂ ਨਾਲ ਬਿਠਾਇਆ ਸੀਗਾ। ਜੇ ਉਹ ਜੇ ਗੈਂਗਸਟਰਾਂ ਨੇ ਜ਼ਮੀਨ ਲਈ ਆ ਤੇ ਉਹ ਜੇ ਗੈਂਗਸਟਰ ਦੇ ਨਾਮ ਤੇ ਜ਼ਮੀਨ ਹੈਗੀ ਆ ਤਾਂ ਫਿਰ ਉਹ ਗੈਂਗਸਟਰਾਂ ਦੀ ਇਨਵੋਲਵਮੈਂਟ ਹੋਊਗੀ ਵਿੱਚ ਜੀ। ਮੈਂ ਨਹੀਂ ਕਹਿੰਦਾ ਕਿ ਨਹੀਂ ਹੋ ਸਕਦੀ, ਹੋ ਵੀ ਸਕਦੀ ਉਹਨਾਂ ਦੀ ਇਨਵੋਲਵਮੈਂਟ ਜ਼ਮੀਨ ਦੇ ਵਿੱਚ, ਪਰ ਮੈਨੂੰ ਜਿੰਨਾ ਪਤਾ ਵਾ ਕਿ ਉਹ ਤਿੰਨ ਮੁੰਡੇ ਹੈਗੇ ਆ, ਉਹਨਾਂ ਦੇ ਨਾਮ ਤੇ ਉੱਤੇ ਜ਼ਮੀਨ ਆ। ਇੱਕ ਰੋਹਿਤ ਠਾਕੁਰ ਆ, ਇੱਕ ਕਾਲੂ ਕਾਨਗੋ ਆ ਸਬਜ਼ੀ ਮੰਡੀ ਦਾ, ਉਹਨਾਂ ਦੇ ਉੱਤੇ ਨਾਂ ਤੇ ਜ਼ਮੀਨ।
ਅਸੀਂ ਕਿਸੇ ਨੂੰ ਅਸੀਂ ਕਿਸੇ ਨੂੰ ਗੈਂਗਸਟਰ ਦਾ ਸਰਟੀਫਿਕੇਟ ਨਹੀਂ ਦੇ ਸਕਦੇ ਜੀ, ਅਸੀਂ ਗੈਂਗਸਟਰ ਦਾ ਸਰਟੀਫਿਕੇਟ ਨਹੀਂ ਦੇ ਸਕਦੇ।
ਹਾਂਜੀ, ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਦੇ ਸਕਦੇ ਕਿ ਉਹ ਗੈਂਗਸਟਰ ਨਹੀਂ ਹੈਗੇ।
ਜਿਹੜੀ ਮੀਟਿੰਗ ਹੋਈਆਂ ਸੀਗੀਆਂ, ਉਹਦੇ ਵਿੱਚ ਕੋਈ ਸਿੱਟਾ ਨਿਕਲਿਆ ਸੀਗਾ ਤੁਹਾਡੇ ਕੋਲੋਂ?
ਸਾਡੇ ਕੋਲ ਕੋਈ ਨਾ।
ਉਸ ਮੀਟਿੰਗ ਦੇ ਵਿੱਚ ਇਹ ਸਿੱਟਾ ਸੀਗਾ ਜੀ ਕਿ ਸਾਡੇ ਕੋਲ ਪੈਸੇ ਨਹੀਂ ਦੇ ਹੁੰਦੇ ਤਾਂ ਆਪਾਂ ਉਹਨਾਂ ਨੂੰ ਜ਼ਮੀਨ ਇੱਕ ਸਾਈਡ ਤੇ ਚੌਦਾਂ ਮਰਲੇ ਜਿਹੜੀ ਸੀਗੀ, ਉਹਨਾਂ ਨੇ ਕਿਹਾ ਕਿ ਹਰਿਆਣਾ ਰੋਡ ਦੇ ਉੱਤੇ ਲੈ ਲਓ। ਸਿਰਫ ਬਲਬਲੀ ਤੌਰ ਤੇ ਹੋਈ ਸੀ।
ਐਗਰੀ ਹੋ ਗਏ ਸੀਗੇ ਤੁਹਾਡੇ?
ਹਾਂਜੀ।
ਬਸ।
ਮੋਬਾਈਲ ਚੱਕਿਓ।